ਓਏ ਧਰਕੇ ਸੀਸ ਹਥੇਲੀ ਤੇ ਲੜੇ ਯੋਧੇ, ਅੰਮ੍ਰਿਤ ਬੂੰਦ ਜਿਨ੍ਹਾਂ ਦੇ ਵਿੱਚ ਨੂਰ ਆਇਆ। ਓਏ ਬੰਦ ਬੰਦ ਕਟਵਾ ਲਏ ਖਿੜੇ ਮੱਥੇ, ਜਲਵਾ ਹੋ ਕੇ ਜਦੋਂ ਭਰਪੂਰ ਆਇਆ।
ਵਾਹ, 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 ਬਹੁਤ ਖੂਬ।
ਏਦਾਂ ਮੌਤ ਨੂੰ ਜੱਫੀਆਂ ਪਾਉਣ ਸੂਰੇ, ਸੂਲੀ ਸਿਖਰ ਤੇ ਜਿਵੇਂ ਮਨਸੂਰ ਆਇਆ। ਓਏ ਤੇਗਾਂ ਤੱਤੀਆਂ ਉੱਤੇ ਉਹ ਤੁਰੇ ਏਦਾਂ ਮੂਸਾ, ਜਿਸ ਤਰ੍ਹਾਂ ਵਲ ਧੋਏ ਨੂਰ ਆਇਆ।
ਕਿਆ ਬਾਤ ਹੈ ਵੀਰ ਜੀ, ਬਹੁਤ ਖੂਬ, ਬਹੁਤ ਖੂਬ।
ਹੈਂਕੜ ਉਹਨਾਂ ਦੀ ਭੰਨੀ ਸੀ ਖਾਲਸੇ ਨੇ, ਜਿਹੜਾ ਜਿਹੜਾ ਵੀ ਵਿੱਚ ਗਰੂਰ ਆਇਆ। ਓਏ ਨੱਚੇ ਸੂਰਮੇ ਮੌਤ ਦੀ ਹਿੱਕ ਉੱਤੇ, ਘੁੱਟ ਪੀਂਦਿਆਂ ਜਿਹਾ ਸਰੂਰ ਆਇਆ।
ਬਹੁਤ ਖੂਬ, ਬਹੁਤ ਖੂਬ, ਕਿਆ ਬਾਤ ਹੈ।
ਅੰਮ੍ਰਿਤ ਜਿਨ੍ਹਾਂ ਛੁਹਾ ਲਿਆ ਬੁੱਲ੍ਹੀਆਂ ਨੂੰ ਪਲਾਂ ਵਿੱਚ, ਉਹ ਗਿੱਦੜੋਂ ਸ਼ੇਰ ਬਣ ਗਏ। ਹਾਂ। ਨਾਲ ਤੀਰਾਂ ਤਲਵਾਰਾਂ ਦੇ ਖੇਡਦੇ ਉਹ ਬਲੀ ਸੂਰਮੇ ਬਣ ਕੇ ਦਲੇਰ ਬਣ ਗਏ। ਓਏ ਸ਼ਮਸ ਵਾਂਗਰਾਂ ਪੋਸ਼ ਲੁਹਾਏ ਜਿਨ੍ਹਾਂ, ਓਹੀਓ ਵੈਰੀਆਂ ਲਈ ਹਨੇਰ ਬਣ ਗਏ। ਓ ਜਿਨ੍ਹਾਂ ਜ਼ਿੰਦਗੀ ਦੁੱਖਾਂ ਦੇ ਵਿੱਚ ਗਾਲੀ, ਉਹ ਨੇ ਕੌਮ ਲਈ ਨਵੀਂ ਸਵੇਰ ਬਣ ਗਏ।
ਕਿਆ ਬਾਤ ਹੈ ਵੀਰ ਜੀ, ਬਹੁਤ ਖੂਬ, ਬਹੁਤ ਖੂਬ।
ਲੀਤਾ ਜਨਮ ਜਿਨ੍ਹਾਂ ਖੰਡੇ ਧਾਰ ਵਿੱਚੋਂ, ਓਏ ਲੀਤਾ ਜਨਮ ਜਿਨ੍ਹਾਂ ਖੰਡੇ ਧਾਰ ਵਿੱਚੋਂ, ਓਏ ਜਲਵਾ ਉਹਨਾਂ ਦੇ ਉੱਤੇ ਜ਼ਰੂਰ ਆਇਆ। ਨਿਕਲੇ ਕੌਮ ਲਈ ਸਿਰਾਂ ਤੇ ਬੰਨ੍ਹ ਕਫਨ, ਘੁੱਟ ਪੀਂਦਿਆਂ ਜਿਹਾ ਸਰੂਰ ਆਇਆ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ ਵੀਰ ਜੀ, ਬਹੁਤ ਜੀ।
ਜਦੋਂ ਬਾਟੇ ਨੂੰ ਖੰਡੇ ਦੀ ਰਗੜ ਲੱਗੀ, ਜਦੋਂ ਬਾਟੇ ਨੂੰ ਖੰਡੇ ਦੀ ਰਗੜ ਲੱਗੀ, ਬਿਜਲੀ ਚਮਕੀ ਉਦੋਂ ਆਸਮਾਨ ਅੰਦਰ। ਪੀਤਾ ਜਿਨ੍ਹਾਂ ਉਹ ਗਿੱਦੜੋਂ ਸ਼ੇਰ ਬਣ ਗਏ, ਜੋਸ਼ ਜਾਗਿਆ ਨੈਣ ਪ੍ਰਾਣ ਅੰਦਰ। ਓਏ ਘੁੱਟ ਪੀ ਕੇ ਸਾਰੇ ਕਿਵਾੜ ਖੁੱਲ੍ਹ ਗਏ। ਘੁੱਟ ਪੀ ਕੇ ਸਾਰੇ ਕਿਵਾੜ ਖੁੱਲ੍ਹ ਗਏ, ਓਏ ਕਿਰਨ ਚਮਕ ਪਈ ਆਤਮ ਗਿਆਨ ਅੰਦਰ। ਗਿੱਦੜਾਂ ਸ਼ੇਰ ਮੋੜੇ, ਚਿੜੀਆਂ ਆਵਾਜ਼ ਤੋੜੇ, ਜੋਸ਼ ਜਾਗਿਆ ਸੀ ਮੁਰਦਾ ਜਾਨ ਅੰਦਰ।
ਕਿਆ ਬਾਤ ਹੈ ਵੀਰ ਜੀ, ਬਹੁਤ ਖੂਬ, ਬਹੁਤ ਖੂਬ।
ਚੱਕੀ ਜ਼ੁਲਮ ਦੀ ਦਿਲਾਂ ਨੂੰ ਪਿਸਦੀ ਸੀ।
ਹਾਂ, ਹਾਂ।
ਚੱਕੀ ਜ਼ੁਲਮ ਦੀ ਦਿਲਾਂ ਨੂੰ ਪਿਸਦੀ ਸੀ, ਉਹ ਜਿਗਰਾ ਕੱਚ ਵਾਂਗੂ ਹੋ ਕੇ ਚੂਰ ਆਇਆ। ਹਾਂ। ਉਹ ਚੁਣ ਚੁਣ ਕੇ ਜ਼ੁਲਮ ਦਾ ਨਾਸ ਕੀਤਾ, ਘੁੱਟ ਪੀਂਦਿਆਂ ਜਿਹਾ ਸਰੂਰ ਆਇਆ।
ਬਹੁਤ ਖੂਬ, ਬਹੁਤ ਖੂਬ ਜੀ, ਕਿਆ ਬਾਤ ਹੈ।
ਬੂੰਦ ਪੀ ਕੇ ਜਿਗਰ ਵਿੱਚ ਜੋਤ ਜਗ ਪਈ। ਬੂੰਦ ਪੀ ਕੇ ਜਿਗਰ ਵਿੱਚ ਜੋਤ ਜਗ ਪਈ, ਕੌਮ ਤੀਸਰੀ ਸਿੰਘ ਸਰਦਾਰ ਬਣ ਗਏ। ਓਏ ਲੀਤਾ ਜਨਮ ਜਿਸ ਤੇਗ ਦੀ ਧਾਰ ਵਿੱਚੋਂ, ਕੌਮੀ ਲੀਡਰ ਉਹ ਸਿਪਾਹ ਸਲਾਰ ਬਣ ਗਏ।
ਵਾਹ ਵਾਹ, ਬਹੁਤ ਖੂਬ।
ਬੇੜੀ ਹਿੰਦ ਦੀ ਸੀ ਘੁੰਮਣ ਘੇਰ ਅੰਦਰ, ਬੰਨੇ ਲਾਉਣ ਦੇ ਲਈ ਪਤਵਾਰ ਬਣ ਗਏ। ਓਏ ਦੂਈ ਦਵੈਤ ਮਿਟਾ ਕੇ ਦਿਲਾਂ ਵਿੱਚੋਂ, ਦੁਖੀਆਂ ਦਰਦੀਆਂ ਦੇ ਲਈ ਸੇਵਾਦਾਰ ਬਣ ਗਏ।
ਕਿਆ ਬਾਤ ਹੈ, ਕਿਆ ਬਾਤ ਹੈ ਵੀਰ ਜੀ।
ਦਾਤ ਅੰਮ੍ਰਿਤ ਦੀ ਲੈ ਕੇ ਖਾਲਸੇ ਲਈ, ਦਾਤ ਅੰਮ੍ਰਿਤ ਦੀ ਲੈ ਕੇ ਖਾਲਸੇ ਲਈ, ਹੇਮਕੁੰਡ ਤੋਂ ਜ਼ਹਰਾ ਜ਼ਹੂਰ ਆਇਆ। ਓਏ ਟੁੱਟੇ ਦਿਲਾਂ ਤੇ ਨਵੀਂ ਬਹਾਰ ਆ ਗਈ, ਘੁੱਟ ਪੀਂਦਿਆਂ ਜਿਹਾ ਸਰੂਰ ਆਇਆ।
ਵਾਹ, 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 ਬਹੁਤ ਖੂਬ, ਬਹੁਤ ਖੂਬ।
ਅੰਮ੍ਰਿਤ, ਇਹ ਲਾਸਟ ਵਨ ਦਾ ਜੀ, ਅੰਮ੍ਰਿਤ ਵਿੱਚ ਦਿਲ ਕਲਗੀਆਂ ਵਾਲੜੇ ਦਾ। ਓਏ ਅੰਮ੍ਰਿਤ ਵਿੱਚ ਦਿਲ ਕਲਗੀਆਂ ਵਾਲੜੇ ਦਾ, ਸੇਵਾਦਾਰ ਦੀ ਭਾਵਨਾ ਦੱਸਦਾ ਏ। ਛਾਤੀ ਠੋਕਦਾ ਚੜ੍ਹੇ ਤੂਫਾਨਾਂ ਅੱਗੇ, ਤੁਰ ਕੇ ਤਿੱਖੀਆਂ ਧਾਰਾਂ ਤੇ ਹੱਸਦਾ ਏ।
ਕਿਆ ਬਾਤ ਹੈ ਜੀ।
ਜਿਹਦੇ ਸਿਰ ਤੇ ਅੰਮ੍ਰਿਤ ਦੇ ਪੈਣ ਛਿੱਟੇ, ਉਹ ਜਿਹਦੇ ਸਿਰ ਤੇ ਅੰਮ੍ਰਿਤ ਦੇ ਪੈਣ ਛਿੱਟੇ, ਗੱਲ ਲੋਕ ਪਰਲੋਕ ਦੀ ਦੱਸਦਾ ਏ। ਅੰਮ੍ਰਿਤ ਜਿਨ੍ਹਾਂ ਛੁਹਾ ਲਿਆ ਬੁੱਲ੍ਹੀਆਂ ਨੂੰ, ਉਹ ਸੰਸਾਰ ਅੰਦਰ ਸੁਖੀ ਵਸਦਾ ਏ।
ਵਾਹ, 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 ਬਹੁਤ ਖੂਬ, ਬਹੁਤ ਖੂਬ ਜੀ।
ਦੇ ਕੇ ਸਿਰ ਕਲੇਰ ਸਰਦਾਰ ਬਣਿਆ। ਓਏ ਦੇ ਕੇ ਸਿਰ ਕਲੇਰ ਸਰਦਾਰ ਬਣਿਆ, ਓਏ ਕਲਗੀਧਰ ਦੇ ਜਿਹੜਾ ਹਜ਼ੂਰ ਆਇਆ, ਖੁੱਲ੍ਹ ਗਏ ਕਿਵਾੜ ਗਿਆਨ ਵਾਲੇ, ਘੁੱਟ ਪੀਂਦਿਆਂ ਅਜਿਹਾ ਸਰੂਰ ਆਇਆ।
ਵਾਹ, ਵਾਹ, ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।